ਗੁਰੂ ਸਾਹਿਬ ਜੀ ਪੰਜ ਪਿਆਰਿਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਤੁਸੀਂ ਅਧਿਕਾਰ ਉਹਨਾਂ ਨੂੰ ਦਿੱਤਾ ਸੀ ਕਿ ਜਦ ਕਦੀ ਵੀ ਪੰਥ ਤੇ ਭੀੜ ਪਵੇ ਤਾਂ ਪੰਜ ਪਿਆਰਿਆਂ ਦੇ ਹੁਕਮ ਨੂੰ اٹਲ ਮੰਨਿਆ ਜਾਵੇ ਅਸੀਂ ਪੰਜ ਪਿਆਰੇ ਤੁਹਾਡੀ ਬਣਾਈ ਖਾਲਸਾ ਪੰਥ ਦੀ ਲੋਕਤੰਤਰੀ ਨੀਤੀ ਨੂੰ ਬਰਕਰਾਰ ਰੱਖਦੇ ਹੋਏ ਪੰਥ ਦੀ ਬਿਹਤਰੀ ਲਈ ਆਪਣੇ ਗੁਰੂ ਨੂੰ ਬੇਨਤੀ ਕਰਦੇ ਹਾਂ ਕਿ ਉਹ ਗੜੀ ਛੱਡ ਕੇ ਚਲੇ ਜਾਣ वाहेगुरु जी का खालसा वाहेगुरु जी की फतेह उस रात गुरु साहब अपने किसी सिंह ने अपनी पोशाक पुआ के गड़ी जो एक आम आदमी वांग निकले ओrandnal पाई दया सिंह धर्म सिंह थे भाई मान सिंह सा ਬਰ ਜਾਂਦੇ ਜਾਂਦੇ ਵੀ ਯੋद्धा ਦੀ ਤਰ੍ਹਾਂ ਦੁਸ਼ਮਣਾਂ ਨੂੰ ਡਰਕਾਰ ਦੇ ਬਈ ਤਾੜੀ ਠੋਕ ਕੇ ਕਿਹਾ ਇਹ ਦਬ ਪੀਲ ਜਾ ਰਿਹਾ ਹੈ ਕੋਈ ਰੋਕ ਸਕਦਾ ਹੈ ਤਾਂ ਰੋਕ ਲਵੇ ਇਹ ਸਮਝ ਲਈ ਮੁਗਲਾ ਵੀ ਤਾਂ ਕਲੀ ਮਚ ਗਈ ਹੈ ਕੌਣ ਹੈ ਕੌਣ ਹੈ ਉੱਥੇ ਕੋਈ ਆਵਾਜ਼ ਹੈ ਹੋ ਕੋਈ ਦਿਖਾਈ ਨਹੀਂ ਦੇ ਰਿਹਾ ਇੰਦਰਾ ਸੁਣਾਈ ਵੀ ਨਹੀਂ ਦੇ ਰਿਹਾ ਕੋਹ ਹਨੇਰੀ ਰਾਤ ਸੀ ਕਿਸੇ ਨੂੰ ਸੁਝਿਆ ਹੀ ਨਹੀਂ ਕਿ ਕੀ ਹੋਇਆ ਉਹ ਮੈਂ ਠੀਕ ਸੁਣਿਆ ਮੈਂ ਫੌਜਦਾਰ ਨੂੰ ਜਾ ਕੇ ਦੱਸਦਾ